The Teachers T V YouTube channel ਦੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਜਸਵਿੰਦਰ ਸਿੰਘ ਨਿਹਾਲ ਸਿੰਘ ਵਾਲਾ ਅਗਲੀ ਵੀਡੀਓ ਲੈ ਕੇ ਤੁਹਾਡੇ ਦਰਮਿਆਨ ਆ। ਅੱਜ ਦੀ ਜਿਹੜੀ ਇਹ ਵੀਡੀਓ ਆ, ਇਹ ਮੈਥ ਦੇ ਨਾਲ ਹੀ ਸੰਬੰਧਿਤ ਆ। ਜਿਵੇਂ ਛੇਵੀਂ ਕਲਾਸ ਦਾ ਮੈਥ, ਸਿਕਸਥ ਕਲਾਸ ਦਾ ਜਿਹੜਾ ਹੈਗਾ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਜਿਹੜਾ ਮੈਥ ਆ, ਉਹ ਆਪਾਂ ਕਰਨ ਜਾ ਰਹੇ ਆ। ਕੱਲ ਆਪਣੇ ਪੰਜਾਬ ਦੇ ਵਿੱਚ ਇਲੈਕਸ਼ਨ ਆ ਜਿਹੜੇ ਹੋ ਕੇ ਹਟੇ ਆ। ਸੋ ਅੱਜ ਤੋਂ ਬਾਅਦ ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਰੈਗੂਲਰ ਹਰ ਰੋਜ਼ ਇੱਕ ਵੀਡੀਓ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰਿਆ ਕਰਾਂਗੇ ਸਟੱਡੀ ਨਾਲ ਸੰਬੰਧਿਤ, ਸਿਕਸਥ ਕਲਾਸ ਤੋਂ ਲੈ ਕੇ। ਮੈਥ ਆ ਜਿਹੜਾ ਹੈਗਾ, ਇਹ ਕੋਈ ਕਲਾਸ ਦੇ ਨਾਲ ਡਿਪੈਂਡ ਨਹੀਂ ਹੁੰਦਾ ਵੀ ਇਹ ਫਲਾਨੀ ਕਲਾਸ ਦੇ ਵਿੱਚ। ਹੁਣ ਇਸ ਤਰ੍ਹਾਂ ਬੇਸਿਕ ਜਿਹੜੀਆਂ ਚੀਜ਼ਾਂ ਸ਼ੁਰੂਆਤ ਤਾਂ ਕਰਕੇ ਅਸੀਂ ਕੀਤੀ ਸੀ। ਪਹਿਲਾਂ ਜਿਹੜੀਆਂ ਹੈਗੀਆਂ, ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਜਦੋਂ ਨਵੋਦਿਆ ਦੀ ਤਿਆਰੀ ਅਸੀਂ ਕਰਾ ਰਹੇ ਸੀਗੇ, ਉਹਦੇ 'ਚ ਪੰਜਵੀਂ ਕਲਾਸ ਦੇ ਮੈਥ ਦੀਆਂ ਸਾਰੀਆਂ ਵੀਡੀਓਜ਼, ਜਿਹੜੀ ਪੰਜਵੀਂ ਕਲਾਸ ਦਾ ਮੈਥ ਆ, ਉਹਦੇ ਵਿੱਚ ਪਿਆ ਗਾ। ਇਹ ਜਿਹੜੀ ਮੈਥ ਦੀ ਤਿਆਰੀ ਆ, ਇਹ ਰੈਗੂਲਰ ਅਸੀਂ ਇਸ ਤੋਂ ਗਾ ਸਿਕਸਥ ਤੋਂ ਗਾ ਸੈਵਨਥ, ਏਟਥ, ਨਾਈਨਥ ਔਰ ਟੈਂਥ ਕਲਾਸ ਤੱਕ ਇਹ ਮੈਥ ਦੀ ਤਿਆਰੀ ਅਸੀਂ ਇਸ ਇਹਨਾਂ ਵੀਡੀਓ ਰਾਹੀਂ ਬਕਾਇਦਾ ਤੌਰ ਤੇ ਤੁਹਾਡੇ ਤੱਕ ਕਰਾਉਂਦੇ ਰਵਾਂਗੇ। ਸੋ ਅਗਲੀ ਵੀਡੀਓ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਦਰਸ਼ਕਾਂ ਨੇ ਹਾਲੇ ਤੱਕ ਦਾ Teachers tv ਸਾਡਾ YouTube channel subscribe ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਇਹ ਕਰ ਲਓ, ਕਿਉਂਕਿ ਬਹੁਤ ਸਾਰੇ ਦੋਸਤਾਂ ਦੇ ਇਹ ਫੋਨ ਆਉਂਦੇ ਵੀ ਸਾਡੇ ਜਿਹੜੀਆਂ ਵੀਡੀਓ ਤੁਸੀਂ ਪਾ ਰਹੇ ਹੋ, ਸਾਡੇ ਨਾਲ ਇਹਦਾ ਕੀ ਸੰਬੰਧ ਆ, ਸਾਡੇ ਬੱਚੇ ਤਾਂ C B S E board ਜਾਂ I C S E board ਦੇ ਵਿੱਚ ਪੜ੍ਹਦੇ ਆ। ਦੋਸਤੋ, ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਮੈਥ ਆ ਜਿਹੜਾ, ਚਾਹੇ ਉਹ C B S E board ਦਾ, ਚਾਹੇ ਉਹ I C S E board ਦਾ ਹੈਗਾ, ਮੈਥ ਮੈਥ ਹੀ ਹੁੰਦਾ ਗਾ। ਚਾਹੇ ਉਹ ਪੰਜਾਬੀ ਮੀਡੀਅਮ ਚ ਕਰ ਲਓ, ਚਾਹੇ ਇੰਗਲਿਸ਼ ਮੀਡੀਅਮ ਦੇ ਵਿੱਚ ਕਰ ਲਓ, ਉਹਨੂੰ ਹੱਲ ਹੋਣੇ ਜਿਹੜੇ ਕੁਐਸਚਨ ਉਹਦੇ ਹੱਲ ਹੋਣੇ ਆ, ਉਹ ਸਿਸਟਮ ਹਰ ਇੱਕ ਦੇ ਵਿੱਚ ਫਾਰਮੂਲੇ ਜਿਹੜੇ ਇਸੇ ਤਰ੍ਹਾਂ ਹੀ ਲੱਗਦੇ ਆ। ਬਸ ਸਿਰਫ ਉਹਨਾਂ ਦੇ ਵਿੱਚ ਇੰਗਲਿਸ਼ ਦੇ ਵਿੱਚ ਸੰਖਿਆਵਾਂ ਦੇ ਨਾਮ ਕਿਸ ਤਰ੍ਹਾਂ ਹੁੰਦੇ ਆ ਔਰ ਪੰਜਾਬੀ ਦੇ ਵਿੱਚ ਬੋਲਣ ਚੋਂ ਕਿਸ ਤਰ੍ਹਾਂ ਹੁੰਦੇ, ਇਹਦਾ ਫਰਕ ਹੀ ਪੈਂਦਾ। ਬਾਕੀ ਫਾਰਮੂਲੇ ਸੇਮ ਟੂ ਸੇਮ ਹੁੰਦੇ ਆ। ਇਸ ਕਰਕੇ ਸਾਡੀਆਂ ਵੀਡੀਓ ਜਿਹੜੀਆਂ ਹੈਗੀਆਂ, ਉਹਨਾਂ ਬੱਚਿਆਂ ਲਈ ਵੀ ਇਹ ਫਰੂਟਫੁਲ ਆ ਜਿਹੜੇ ਬੱਚੇ ਇੰਗਲਿਸ਼ ਮੀਡੀਅਮ ਦੇ ਵਿੱਚ ਵੀ ਪੜ੍ਹਦੇ ਆ। ਕੋਸ਼ਿਸ਼ ਕਰਿਆ ਕਰਾਂਗੇ ਵੀ ਇੰਗਲਿਸ਼ ਦੇ ਵਿੱਚ ਵੀ ਜਿਹੜੀਆਂ ਵੀ ਤੁਹਾਨੂੰ ਹੈ ਹੀ ਜਿਹੜੇ ਹੱਲ ਕਰਿਆ ਕਰਾਂਗੇ, ਜੋ ਵੀ ਸੰਖਿਆਵਾਂ ਨੂੰ ਕਿਸ ਤਰ੍ਹਾਂ ਲਿਖਣਾ ਜਾਂ ਕਿਹੜੇ ਕਿਹੜੇ ਫੈਕਟਰ ਆ ਜਿਹੜੇ ਹੈਗੇ, ਉਹਨੂੰ ਕਿਵੇਂ ਲਿਖਿਆ ਜਾਂਦਾ ਹੈਗਾ, ਉਹ ਤੁਹਾਡੇ ਨਾਲ ਅਸੀਂ ਨਾਲ ਦੀ ਨਾਲ ਸਾਂਝੇ ਕਰਦੇ ਰਹਾਂਗੇ। ਚਲੋ ਜੀ, ਬਿਨਾਂ ਦੇਰੀ ਕੀਤੇ ਸ਼ੁਰੂ ਕਰਦੇ ਹਾਂ ਅੱਜ ਦੀ ਜਿਹੜੀ ਵੀਡੀਓ। ਇਹ ਸਾਡੀ ਜਿਹੜੀ ਮੈਥ ਦੇ ਉੱਤੇ ਇਸ ਤੋਂ ਪਹਿਲਾਂ ਦੋ ਵੀਡੀਓ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਚੁੱਕਿਆ, ਸਿਕਸਥ ਕਲਾਸ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਖਾਸ ਤੌਰ ਤੇ, ਔਰ ਜਿਹੜੇ ਬੱਚਿਆਂ ਨੇ ਨਵੋਦਿਆ ਦੀ ਤਿਆਰੀ ਕਰਨੀ ਆ, ਉਹਨਾਂ ਲਈ ਬਹੁਤ ਹੀ ਫਰੂਟਫੁਲ ਆ। ਸਾਡੀ ਕੋਸ਼ਿਸ਼ ਅੱਗੇ ਤੋਂ ਇਹੀ ਰਹੂਗੀ ਵੀ ਅਸੀਂ ਤਿਆਰੀ ਆ ਬਕਾਇਦਾ ਤੌਰ ਤੇ ਰੈਗੂਲਰ ਸ਼ੁਰੂ ਕਰਦੇ ਰਹੀਏ। ਗਰਮੀ ਬਹੁਤ ਆ, ਬਾਹਰ ਨਾ ਨਿਕਲਿਆ ਕਰੋ, ਘਰ ਦੇ ਵਿੱਚ ਬੈਠ ਕੇ ਘੰਟਾ ਦੋ ਘੰਟੇ ਜਿਹੜੀਆਂ ਸਾਡੀ ਵੀਡੀਓ ਦੇਖ ਕੇ ਤੁਸੀਂ ਆਪਦੇ ਮੈਥ ਦੀ ਤਿਆਰੀ ਜਾਂ ਹੋਰ ਸਟੱਡੀ ਨਾਲ ਸੰਬੰਧਿਤ ਦਾ ਤਿਆਰੀ ਤੁਸੀਂ ਘਰੇ ਬੈਠੇ ਕਰਿਆ ਕਰੋ, ਤਾਂ ਕਿ ਤੁਸੀਂ ਗਰਮੀ ਤੋਂ ਵੀ ਬਚ ਸਕੋ ਔਰ ਤੁਹਾਨੂੰ ਜਿਹੜਾ ਹੈਗਾ ਫਾਇਦਾ ਵੀ ਹੋ ਸਕੇ ਸੋ ਹੋ ਸਕੇ ਐਜੂਕੇਸ਼ਨ ਦਾ। ਹਾਂਜੀ, ਅੱਜ ਜਿਹੜਾ ਆਪਾਂ ਕਰਨ ਜਾ ਰਹੇ ਹਾਂ, ਸਾਡਾ ਟੌਪਿਕ ਆ ਗੁਣਨਖੰਡ ਦੀਆਂ ਵਿਸ਼ੇਸ਼ਤਾਵਾਂ।
ਗੁਣਨਖੰਡ ਇਹ ਪਹਿਲਾਂ ਜਿਹੜੀਆਂ ਹੈਗੀਆਂ ਵੀਡੀਓ ਆਪਣੀਆਂ ਗੁਣਨਖੰਡ ਦੇ ਉੱਤੇ ਬਣੀਆਂ ਵੀ ਹੈਗੀਆਂ ਇਸੇ ਚੈਨਲ ਦੇ ਉੱਤੇ, ਉਹ ਆਈ ਬਟਨ ਜਿਹੜਾ ਇਧਰਲੇ ਪਾਸੇ ਆ ਮੇਰੇ ਹੱਥ ਵਾਲੇ ਪਾਸੇ ਉੱਤੇ ਅਸੀਂ ਇਹਨੂੰ ਕਲਿੱਕ ਕਰਕੇ ਤੁਸੀਂ ਪਹਿਲਾਂ ਵਾਲੀ ਵੀਡੀਓ ਜਿਹੜੀ ਹੈਗੀ ਉਹ ਸਾਡੀ ਦੇਖ ਸਕਦੇ ਆ। ਉਹ ਆਈ ਬਟਨ ਨੂੰ ਤੁਸੀਂ ਜਦੋਂ ਪ੍ਰੈਸ ਕਰੋਗੇ, ਪਹਿਲਾਂ ਵਾਲੀ ਵੀਡੀਓ ਚੱਲ ਪਊਗੀ। ਜਿਨ੍ਹਾਂ ਨੂੰ ਹਾਲੇ ਤੱਕ ਗੁਣਨਖੰਡ ਜਾਂ ਗੁਣਜ ਬਾਰੇ ਨਹੀਂ ਜਾਣਕਾਰੀ ਹੈਗੀ, ਉਹ ਇਸ ਆਈ ਬਟਨ ਨੂੰ ਦੱਬ ਕੇ ਹੁਣੇ ਪਹਿਲਾਂ ਉਹ ਵਾਲੀ ਵੀਡੀਓ ਦੇਖੋ, ਫਿਰ ਇਹ ਵੀਡੀਓ ਜਿਹੜੀ ਹੈਗੀ ਦੇਖਣ ਦਾ ਤੁਹਾਨੂੰ ਫਾਇਦਾ ਹੋਊਗਾ। ਸੋ ਚਲੋ ਜੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੁਣਨਖੰਡ। ਗੁਣਨਖੰਡ ਦੀਆਂ ਕੀ ਵਿਸ਼ੇਸ਼ਤਾਵਾਂ ਹੁੰਦੀਆਂ, ਕੀ ਕੀ ਕਿਸ ਤਰ੍ਹਾਂ ਗੁਣਨਖੰਡ ਆ ਜਿਹੜੇ ਹੈਗੇ ਆ, ਉਹਨਾਂ ਦੀ ਵਿਸ਼ੇਸ਼ਤਾਵਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ। ਸਭ ਤੋਂ ਪਹਿਲਾਂ ਆਪਾਂ ਲਿਖਦੇ ਆ ਵੀ ਗੁਣਨਖੰਡ ਜਿਹੜੇ ਹੈਗੇ ਆ, ਪੰਜਾਬੀ ਮੀਡੀਅਮ ਵਾਲੇ ਬੱਚੇ ਇਹਦੇ ਬਾਰੇ ਜਾਣਦੇ ਆ ਵੀ ਗੁਣਨਖੰਡ ਆ ਜਿਹੜੇ ਕਿਵੇਂ ਬਣਾਏ ਜਾਂਦੇ ਆ, ਉਹ ਵੀਡੀਓ ਚੋਂ ਦੇਖ ਕੇ ਤੁਹਾਨੂੰ ਪਤਾ ਵੀ ਲੱਗ ਜਾਊਗਾ। ਸੋ ਅੱਜ ਜਿਹੜੀ ਹੈਗੀ ਗੁਣਨਖੰਡਾਂ ਦੀ ਆਪਾਂ ਇੰਗਲਿਸ਼ ਦੇ ਵਿੱਚ ਇਹਨੂੰ ਆਪਾਂ ਫੈਕਟਰ ਕਹਿੰਦੇ ਆ, ਫੈਕਟਰਸ। ਇੰਗਲਿਸ਼ ਦੇ ਵਿੱਚ ਇਹਨੂੰ ਕੀ ਕਹਿੰਦੇ ਆਪਾਂ? ਫੈਕਟਰ। ਇਹਨਾਂ ਦੀਆਂ ਕੀ ਵਿਸ਼ੇਸ਼ਤਾਵਾਂ ਹੁੰਦੀਆਂ? ਜਿਵੇਂ ਪਹਿਲਾਂ ਵਾਲੀ ਵੀਡੀਓ ਜਦੋਂ ਤੁਸੀਂ ਦੇਖੋਗੇ, ਮੈਂ ਤੁਹਾਨੂੰ ਫੇਰ ਗੁਜ਼ਾਰਿਸ਼ ਕਰੂੰਗਾ, ਜੇ ਆਹ ਵੀਡੀਓ ਨਾ ਦੇਖਣ ਲੱਗ ਜਾਓ, ਪਹਿਲਾਂ ਜਿਹੜੀ ਆਈ ਬਟਨ ਤੇ ਚੱਲ ਰਹੀ ਹੈ ਵੀਡੀਓ ਪਹਿਲਾਂ ਉਹ ਦੇਖੋ, ਫਿਰ ਇਹ ਤੇ ਆਇਓ, ਫਿਰ ਤੁਹਾਨੂੰ ਜ਼ਿਆਦਾ ਸਮਝ ਦੇ ਵਿੱਚ ਲੱਗੂਗੀ। ਸੋ ਜਿਵੇਂ ਆਪਣੇ ਕੋਲੇ ਹੈਗਾ ਬਾਰਾਂ ਛੇ ਗੁਣਾ ਦੋ, ਇਹਨੂੰ ਆਪਾਂ ਬਾਰਾਂ ਲਿਖਦੇ ਹਾਂ। ਥੋੜੀ ਜਿਹੀ ਮੈਂ ਮਾੜੀ ਜਾਣਕਾਰੀ ਦੇ ਨਾਲ ਤੁਹਾਨੂੰ ਸਮਝ ਵੀ ਲੱਗ ਜੂ, ਬਾਕੀ ਤੁਸੀਂ ਵੀਡੀਓ 'ਚ ਕਲੀਅਰ ਕਰ ਹੀ ਲੈਣੀ ਆ। ਛੇ ਦੂਣੀ ਬਾਰਾਂ ਹੁੰਦੇ ਆ, ਛੇ ਤੇ ਦੋ ਜਿਹੜੇ ਹੈਗੇ ਆ ਉਹ ਬਾਰਾਂ ਦੇ ਗੁਣਨਖੰਡ ਆ। ਛੇ ਤੇ ਦੋ, ਛੇ ਤੇ ਦੋ ਜਿਹੜਾ ਹੈਗਾ ਇਹ ਕਿਹਦੇ ਗੁਣਨਖੰਡ ਆ? ਛੇ ਅਤੇ ਦੋ ਬਾਰਾਂ ਦੇ ਗੁਣਨਖੰਡ ਆ, ਬਾਰਾਂ ਦੇ ਗੁਣਨਖੰਡ ਆ। ਤੇ ਬਾਰਾਂ ਜਿਹੜਾ ਹੈਗਾ ਬਾਰਾਂ ਛੇ ਅਤੇ ਦੋ ਦਾ ਗੁਣਜ ਆ। ਸਿੱਧੇ ਤਰੀਕੇ ਦੇ ਨਾਲ ਹਿਸਾਬ ਲਾ ਲਓ ਵੀ ਜਿਹੜੀਆਂ ਦੋ ਜਿਹੜੀਆਂ ਸੰਖਿਆਵਾਂ ਨੂੰ ਗੁਣਾ ਕਰਨ ਦੇ ਉੱਤੇ ਜਿਹੜੀ ਪ੍ਰਾਪਤ ਹੋ ਜਾਂਦੀ ਹੈ, ਜਦੋਂ ਅਸੀਂ ਕਿਸੇ ਵੀ ਸੰਖਿਆਵਾਂ ਨੂੰ ਮਲਟੀਪਲਾਈ ਕਰ ਲੈਂਦੇ ਆ ਦੋ ਜਾਂ ਤਿੰਨ ਸੰਖਿਆਵਾਂ ਨੂੰ, ਜਿਹੜੀ ਸੰਖਿਆ ਸਾਨੂੰ ਪ੍ਰਾਪਤ ਹੋ ਜਾਂਦੀ ਹੈ ਉਹ ਗੁਣਜ ਹੁੰਦੀ ਹੈ। ਜਿਹੜੀਆਂ ਸੰਖਿਆਵਾਂ ਨੂੰ ਗੁਣਾ ਕੀਤਾ ਹੁੰਦਾ, ਜਿੰਨੀਆਂ ਸੰਖਿਆਵਾਂ ਨੂੰ ਅਸੀਂ ਗੁਣਾ ਕੀਤਾ ਹੁੰਦਾ, ਉਹ ਸਾਰੀਆਂ ਉਸ ਜਿਹੜੀ ਸਾਡੇ ਗੁਣਜ ਹੁੰਦਾ ਬਣਿਆ ਉਹਦੀਆਂ ਗੁਣਨਖੰਡ ਹੁੰਦੀਆਂ। ਜਿਵੇਂ ਛੇ ਤੇ ਦੋ ਬਾਰਾਂ ਦੇ ਕੀ ਆ? ਗੁਣਨਖੰਡ ਆ, ਤੇ ਬਾਰਾਂ ਜਿਹੜੀ ਹੈਗੀ ਛੇ ਤੇ ਦੋ ਦਾ ਗੁਣਜ ਆ। ਹੁਣ ਪਹਿਲਾਂ ਹੈ ਗੁਣਨਖੰਡ ਦੀਆਂ ਵਿਸ਼ੇਸ਼ਤਾਵਾਂ ਕੀ ਹੁੰਦੀਆਂ। ਅਸੀਂ ਗੁਣਨਖੰਡ ਜਦੋਂ ਕਿਸੇ ਸੰਖਿਆਵਾਂ ਦੇ ਬਣਾਉਣੇ ਆ, ਗੁਣਨਖੰਡ ਉਹ ਬਹੁਤ ਸਾਰੇ ਬਣ ਜਾਂਦੇ ਆ। ਕਿਸੇ ਦੇ ਦੋ ਬਣ ਜਾਂਦੇ ਆ, ਕਿਸੇ ਦੇ ਤਿੰਨ ਬਣ ਜਾਂਦੇ ਆ, ਕਿਸੇ ਦੇ ਅੱਠ ਬਣ ਜਾਂਦੇ ਆ, ਕਿਸੇ ਦੇ ਦਸ ਤੱਕ ਵੀ ਗੁਣ ਗੁਣਨਖੰਡ ਆ ਜਿਹੜੇ ਉਹ ਹੋ ਸਕਦੇ ਆ। ਅੱਜ ਜਿਹੜੀ ਹੈਗੀ ਸੰਖਿਆ ਸਾਡੀ ਹੈਗੀ ਹੈ ਗੁਣਨਖੰਡ ਦੇ ਵਿੱਚ ਵੀ ਜਦੋਂ ਅਸੀਂ ਕਿਸੇ ਸੰਖਿਆਵਾਂ ਦੇ ਗੁਣਨਖੰਡ ਬਣਾਉਣੇ ਆ, ਉਹਨਾਂ ਗੁਣਨਖੰਡਾਂ ਦੇ ਵਿੱਚ ਕੀ ਵਿਸ਼ੇਸ਼ਤਾ ਹੁੰਦੀ ਆ? ਇੱਕ ਆ ਜਿਹੜਾ ਹੈਗਾ, ਇੱਕ ਹਰੇਕ ਸੰਖਿਆ ਦਾ ਗੁਣਨਖੰਡ ਆ, ਹਰੇਕ ਸੰਖਿਆ ਦਾ ਗੁਣਨਖੰਡ।
ਜਿਹੜਾ ਇੱਕ ਆ, ਇਹ ਹਰੇਕ ਸੰਖਿਆ ਦਾ ਜਿਹੜਾ ਹੈਗਾ ਗੁਣਨਖੰਡ ਹੁੰਦਾ ਹੀ ਹੁੰਦਾ। ਜਿਵੇਂ ਹੁਣ ਬਾਰਾਂ ਸੀਗਾ, ਬਾਰਾਂ, ਬਾਰਾਂ ਏਕਮ ਬਾਰਾਂ ਹੁੰਦੇ ਆ, ਬਾਰਾਂ ਏਕਮ ਬਾਰਾਂ, ਇਹਦਾ ਮਤਲਬ ਬਾਰਾਂ ਦਾ ਇੱਕ ਆ ਜਿਹੜਾ ਹੈਗਾ ਗੁਣਨਖੰਡ ਹੁੰਦਾ ਹੀ ਆ। ਜਿੰਨੀਆਂ ਵੀ ਪ੍ਰਕਿਰਤਕ ਸੰਖਿਆਵਾਂ ਇੱਕ ਤੋਂ ਸ਼ੁਰੂ ਹੋ ਜਾਂਦੀਆਂ, ਪ੍ਰਕਿਰਤਕ ਨੈਚੁਰਲ ਨੰਬਰ ਆ ਜਿਹੜੇ ਇੱਕ ਤੋਂ ਸ਼ੁਰੂ ਹੋ ਜਾਂਦੇ ਆ, ਇੱਕ ਤੋਂ ਲੈ ਕੇ ਅੱਗੇ ਜਿੰਨੀਆਂ ਵੀ ਸੰਖਿਆਵਾਂ ਅਨੰਤ ਤੱਕ ਚੱਲਦੀਆਂ, ਕੋਈ ਸੀਮਿਤ ਛੋਟੀ ਤਾਂ ਸਾਨੂੰ ਪਤਾ ਪ੍ਰਕਿਰਤਕ ਸੰਖਿਆ ਇੱਕ ਹੁੰਦੀ ਹੈ, ਪਰ ਵੱਡੀ ਜਿੱਥੋਂ ਤੱਕ ਮਰਜ਼ੀ ਹੈ ਜਿਹੜੀ ਅਨੰਤ ਤੱਕ ਰਹਿੰਦੀ, ਉਹਨੂੰ ਜਿਹੜਾ ਅਸੰਭਵ ਨਹੀਂ, ਵੱਡੀ ਤੋਂ ਵੱਡੀ ਪ੍ਰਕਿਰਤਕ ਸੰਖਿਆ ਲਿਖਣਾ ਅਸੰਭਵ ਆ, ਇਹਨੂੰ ਲਿਖਿਆ ਨਹੀਂ ਜਾ ਸਕਦਾ। ਸੋ ਇਸ ਕਰਕੇ ਅਸੀਂ ਕੀ ਕਰਦੇ ਹਾਂ, ਜਿਵੇਂ ਕੋਈ ਵੀ ਜਿੰਨੀਆਂ ਵੀ ਪ੍ਰਕਿਰਤਕ ਸੰਖਿਆਵਾਂ, ਇੱਕ ਜਿਹੜਾ ਹੋਊਗਾ ਉਹਦਾ ਹਰੇਕ ਸੰਖਿਆ ਦਾ ਗੁਣਨਖੰਡ ਹੋਊਗਾ ਹੀ ਹੋਊਗਾ, ਉਹਦੇ ਵਿੱਚ ਇੱਕ ਜਿਹੜਾ ਹੈਗਾ ਹਰੇਕ ਸੰਖਿਆ ਦਾ ਅਸੀਂ ਕਹਿ ਸਕਦੇ ਹਾਂ ਗੁਣਨਖੰਡ ਹੋਵੇਗਾ ਹੀ ਹੋਵੇਗਾ। ਨੰਬਰ ਦੋ ਤੇ ਇਹਦੀ ਵਿਸ਼ੇਸ਼ਤਾ ਕੀ ਹੁੰਦੀ ਆ? ਨੰਬਰ ਦੋ ਤੇ ਵਿਸ਼ੇਸ਼ਤਾ ਇਹਦੀ ਇਹ ਹੁੰਦੀ, ਜਿੰਨੀਆਂ ਵੀ ਪ੍ਰਕਿਰਤਕ ਸੰਖਿਆਵਾਂ ਗੀਆਂ, ਜਿੰਨੀਆਂ ਵੀ ਪ੍ਰਕਿਰਤਕ ਸੰਖਿਆਵਾਂ ਗੀਆਂ, ਉਹ ਆਪਣੇ ਆਪ ਦਾ ਗੁਣਨਖੰਡ ਹੁੰਦੀਆਂ ਹੀ ਹੁੰਦੀਆਂ। ਦੂਜਾ ਹੈ ਆਪਣੇ ਆਪ ਦਾ, ਆਪਣੇ ਆਪ ਦਾ ਗੁਣਨਖੰਡ ਹੁੰਦੀਆਂ ਪ੍ਰਕਿਰਤਕ ਸੰਖਿਆਵਾਂ। ਮੈਂ ਪ੍ਰਕਿਰਤਕ ਸੰਖਿਆਵਾਂ ਦੀ ਗੱਲ ਕਰ ਰਿਹਾ, ਨੈਚੁਰਲ ਨੰਬਰ ਦੀ, ਇੱਕ ਤੋਂ ਸ਼ੁਰੂ ਹੁੰਦੀਆਂ ਹੁੰਦੀਆਂ ਪ੍ਰਕਿਰਤਕ ਸੰਖਿਆਵਾਂ, ਆਪਦੇ ਆਪ ਦਾ ਗੁਣਨਖੰਡ ਉਹ ਹੁੰਦੀਆਂ ਹੁੰਦੀਆਂ। ਜਿਵੇਂ ਇੱਥੇ ਬਾਰਾਂ ਦੀ ਉਦਾਹਰਨ ਲਈ ਸੀ, ਬਾਰਾਂ ਏਕਮ ਬਾਰਾਂ ਹੁੰਦੀ, ਆਪ ਦਾ ਇਹ ਗੁਣਜ ਵੀ ਆ ਬਾਰਾਂ, ਆਪ ਦਾ ਇਹ ਗੁਣਨਖੰਡ ਵੀ ਆ। ਸੋ ਹਰੇਕ ਪ੍ਰਕਿਰਤਕ ਸੰਖਿਆ ਜਿਹੜੀ ਹੁੰਦੀ ਆ ਉਹ ਆਪਦੇ ਆਪ ਦਾ ਗੁਣਨਖੰਡ ਹੁੰਦੀ ਹੀ ਹੁੰਦੀ ਆ। ਅੱਗੇ ਆ ਤੀਜਾ ਆਪਣੇ ਕੋਲੇ, ਇੱਕ ਤੋਂ ਬਿਨਾਂ, ਜਿੰਨੀਆਂ ਵੀ ਪ੍ਰਕਿਰਤਕ ਸੰਖਿਆਵਾਂ ਇੱਕ ਤੋਂ ਬਿਨਾਂ, ਇੱਕ ਤੋਂ ਬਿਨਾਂ, ਇੱਕ ਤੋਂ ਬਿਨਾਂ ਹਰੇਕ ਪ੍ਰਕਿਰਤਕ ਸੰਖਿਆ ਦੇ, ਇੱਕ ਤੋਂ ਬਿਨਾਂ ਹਰੇਕ ਪ੍ਰਕਿਰਤਕ ਸੰਖਿਆਵਾਂ ਦੇ ਘੱਟੋ ਘੱਟ, ਘੱਟੋ ਘੱਟ ਦੋ ਗੁਣਨਖੰਡ ਹੁੰਦੇ ਹੀ ਹਨ, ਹੁੰਦੇ ਹੀ ਹਨ। ਜਿੰਨੀਆਂ ਵੀ ਪ੍ਰਕਿਰਤਕ ਸੰਖਿਆਵਾਂ ਗੀਆਂ ਇੱਕ ਤੋਂ ਬਿਨਾਂ, ਇੱਕ ਨਹੀਂ ਹੋਣਾ ਚਾਹੀਦਾ ਉਹਦੇ ਵਿੱਚ, ਜਿਵੇਂ ਦੋ ਹੋ ਗਈ, ਤਿੰਨ ਹੋ ਗਈ, ਚਾਰ ਹੋ ਗਈ, ਪੰਜ ਹੋ ਗਈ, ਜਿੰਨੀਆਂ ਵੀ ਪ੍ਰਕਿਰਤਕ ਸੰਖਿਆਵਾਂ ਘੱਟੋ ਘੱਟ ਦੋ ਗੁਣਨਖੰਡ ਤਾਂ ਉਹਦੇ ਹੋਣਗੇ ਹੀ ਹੋਣਗੇ। ਦੋ ਤੋਂ ਵੱਧ ਹੋ ਸਕਦੇ ਆ ਪਰ ਦੋ ਤੋਂ ਘੱਟ ਨਹੀਂ ਹੋਣਗੇ। ਇਸ ਕਰਕੇ ਇੱਕ ਹੀ ਇੱਕ ਅਜਿਹੀ ਸੰਖਿਆ ਪ੍ਰਕਿਰਤਕ ਸੰਖਿਆ ਜਿਹਦਾ ਸਿਰਫ ਇੱਕ ਹੀ ਗੁਣਨਖੰਡ ਹੁੰਦਾ ਹੈਗਾ। ਬਾਕੀ ਸਾਰੀਆਂ ਸੰਖਿਆਵਾਂ ਜਿੰਨੀਆਂ ਵੀ ਹੁੰਦੀਆਂ ਗੀਆਂ ਉਹਨਾਂ ਦੇ ਦੋ ਘੱਟੋ ਘੱਟ ਗੁਣਨਖੰਡ ਆ ਜਿਹੜੇ ਹੁੰਦੇ ਹੋਣਗੇ ਹੀ ਹੋਣਗੇ। ਅੱਗੇ ਵਿਸ਼ੇਸ਼ਤਾ ਗੁਣਨਖੰਡਾਂ ਦੀ ਕੀ ਆ? ਗੁਣਨਖੰਡ, ਜਦੋਂ ਅਸੀਂ ਕਿਸੇ ਸੰਖਿਆ ਦੇ ਗੁਣਨਖੰਡ ਆ ਜਿਹੜੇ ਹੈਗੇ ਆ ਉਹ ਲਿਖਦੇ ਆ, ਗੁਣਨਖੰਡ ਸੀਮਿਤ ਆ। ਜਿੰਨੇ ਵੀ ਗੁਣਨਖੰਡ ਜਿਹੜੇ ਅਸੀਂ ਲਿਖਦੇ ਆ ਉਹ ਸਾਰੇ ਕੀ ਹੁੰਦੇ ਆ? ਸੀਮਿਤ ਹੁੰਦੇ ਆ।
ਸੀਮਿਤ ਹੁੰਦੇ ਹਨ। ਠੀਕ ਆ ਜੀ। ਸੀਮਿਤ ਤੋਂ ਮਤਲਬ ਗਿਣਨਯੋਗ ਹੁੰਦੇ ਹਨ, ਗਿਣੇ ਜਾ ਸਕਦੇ ਹਨ। ਜਿਵੇਂ ਆਪਣੇ ਕੋਲੇ ਗਿਣੇ ਜਾ ਸਕਦੇ ਆ ਵੀ ਜਦੋਂ ਅਸੀਂ ਕਿਸੇ ਵੀ ਸੰਖਿਆ ਦੇ, ਜਿਵੇਂ ਆਪਾਂ ਬਾਰਾਂ ਦੇ ਗੁਣਨਖੰਡ ਬਣਾ ਲੈਂਦੇ ਆ, ਬਾਰਾਂ ਏਕਮ ਕਿੰਨੇ ਹੁੰਦੇ ਆ? ਬਾਰਾਂ। ਦੋ ਨੂੰ ਕੀਤੀ ਛੇ ਨਾਲ ਬਾਰਾਂ, ਤਿੰਨ ਨੂੰ ਕੀਤੀ ਚਾਰ ਨਾਲ ਬਾਰਾਂ। ਕਿਹੜੇ ਕਿਹੜੇ ਗੁਣਨਖੰਡ ਬਣ ਗਏ ਇਹਦੇ ਫਿਰ? ਇੱਕ, ਦੋ, ਤਿੰਨ, ਚਾਰ ਤੇ ਛੇ ਤੇ ਬਾਰਾਂ। ਕਿੰਨੇ ਗੁਣਨਖੰਡ ਬਣ ਗਏ? ਇਸ ਤੋਂ ਬਿਨਾਂ ਤਾਂ ਹੋਰ ਗੁਣਨਖੰਡ ਹੈ ਹੀ ਨਹੀਂ ਇਹਦਾ। ਜਦੋਂ ਤੁਸੀਂ ਵੀਡੀਓ 'ਚ ਦੇਖੋਗੇ ਤਾਂ ਜਦੋਂ ਬਾਰਾਂ ਦੇ ਗੁਣਨਖੰਡ ਆ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇਹਦਾ ਮਤਲਬ ਅਸੀਂ ਲਿਖ ਸਕਦੇ ਹਾਂ ਛੇ ਗੁਣਨਖੰਡ। ਬਾਰਾਂ ਦੇ ਕਿੰਨੇ ਗੁਣਨਖੰਡ ਹੁੰਦੇ ਆ? ਛੇ ਜਿਹੜੇ ਹੈਗੇ ਗੁਣਨਖੰਡ ਹੁੰਦੇ ਆ। ਤੇ ਜਿਹੜੇ ਛੇ ਗੁਣਨਖੰਡ ਆ, ਇਹਦਾ ਮਤਲਬ ਗਿਣੇ ਜਾ ਸਕਦੇ ਆ। ਸੋ ਇਹ ਗੁਣਨਖੰਡਾਂ ਦੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਜਿਹੜੇ ਕਿ ਗਿਣਨਯੋਗ ਹੁੰਦੇ ਆ, ਜਿੰਨੇ ਗੁਣਨਖੰਡ ਹੁੰਦੇ ਆ। ਇਹ ਸੀ ਗੁਣਨਖੰਡ ਜਿਹੜੇ ਆਪਾਂ ਕੀਤੇ ਆ ਵੀ ਗੁਣਨਖੰਡਾਂ ਦੀਆਂ ਕੀ ਵਿਸ਼ੇਸ਼ਤਾਵਾਂ ਹੁੰਦੀਆਂ। ਫੇਰ ਰਿਪੀਟ ਕਰ ਲੈਂਦੇ ਆ ਵੀ ਇੱਕ ਹਰੇਕ ਸੰਖਿਆ ਦਾ ਗੁਣਨਖੰਡ ਹੁੰਦਾ ਹੀ ਹੁੰਦਾ ਹੈ। ਦੋ, ਆਪਣੇ ਆਪ ਦਾ ਗੁਣਨਖੰਡ, ਜਿਹੜੀ ਵੀ ਸੰਖਿਆ ਤੁਸੀਂ ਪ੍ਰਕਿਰਤਕ ਸੰਖਿਆ ਲਿਖਦੇ ਆ ਉਹ ਆਪਣੇ ਆਪ ਦਾ ਗੁਣਨਖੰਡ ਹੁੰਦੀ ਹੀ ਹੁੰਦੀ ਹੈ। ਤਿੰਨ, ਇੱਕ ਤੋਂ ਬਿਨਾਂ ਘੱਟੋ ਘੱਟ ਦੋ ਗੁਣਨਖੰਡ ਤਾਂ ਹਰੇਕ ਸੰਖਿਆ ਦੇ ਹੁੰਦੇ ਆ, ਦੋ ਤੋਂ ਵੱਧ ਹੋ ਸਕਦੇ ਆ, ਘੱਟ ਨਹੀਂ ਹੋ ਸਕਦੇ। ਗੁਣਨਖੰਡ ਸੀਮਿਤ ਹੁੰਦੇ ਹਨ। ਗੁਣਨਖੰਡ ਕੀ ਹੁੰਦੇ ਆ? ਸੀਮਿਤ ਹੁੰਦੇ ਆ। ਇਹ ਸੀ ਆਪਣੀਆਂ ਵਿਸ਼ੇਸ਼ਤਾਵਾਂ ਜਿਹੜੀਆਂ ਕਿ ਗੁਣਨਖੰਡਾਂ ਦੀਆਂ ਆਪਾਂ ਕੀਤੀਆਂ। ਅੱਗੇ ਹੈ ਜੀ ਆਪਣੇ ਕੋਲੇ ਗੁਣਨਖੰਡ ਜਿਹੜਾ ਆਪਾਂ ਬਣਾਉਣੇ ਆ, ਜਿਹੜੀ ਜਿਹੜੇ ਗੁਣਨਖੰਡ ਆਪਾਂ ਲਿਖਦੇ ਆ, ਕਿਸੇ ਵੀ ਸੰਖਿਆ ਜਿਹੜੀ ਵੀ ਸਾਡੇ ਕੋਲੇ ਸੰਖਿਆ ਹੁੰਦੀ ਆ, ਇੱਕ ਚੀਜ਼ ਇਹਦੇ ਵਿੱਚ ਰਹਿ ਗਈ ਸੀ, ਉਹ ਸੰਖਿਆ ਜਿਹੜੀ ਹੈਗੀ ਆ ਜਿਹਦੀ ਸੰਖਿਆ ਦੇ ਅਸੀਂ ਗੁਣਨਖੰਡ ਬਣਾਉਣੇ ਆ, ਜਿਵੇਂ ਆਪਾਂ ਬਾਰਾਂ ਦੇ ਬਣਾਉਣੇ ਆ, ਹਰੇਕ ਗੁਣਨਖੰਡ ਗੁਣਨਖੰਡ ਜਿਹੜੇ ਆਪਾਂ ਬਣਾਉਣੇ ਆ ਉਹ ਸੰਖਿਆ ਦੇ ਬਰਾਬਰ ਹੋਊ। ਜਿੰਨੇ ਵੀ ਗੁਣਨਖੰਡ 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 ਜਾਂ ਤਾਂ ਸੰਖਿਆ ਦੇ ਬਰਾਬਰ ਹੋਊ ਜਾਂ ਸੰਖਿਆ ਦੇ ਸੰਖਿਆ ਦੇ ਬਰਾਬਰ ਹੋਊਗਾ ਜਾਂ ਛੋਟਾ ਹੋਊਗਾ, ਵੱਡਾ ਨਹੀਂ ਹੋ ਸਕਦਾ। ਜਿੰਨੇ ਵੀ ਸੰਖਿਆਵਾਂ ਦੇ ਗੁਣਨਖੰਡ ਹੁੰਦੇ ਆ ਜਾਂ ਤਾਂ ਉਹ ਤੋਂ ਕੀ ਹੋਣਗੇ, ਸੰਖਿਆ ਦੇ ਬਰਾਬਰ ਹੋਣਗੇ। ਜਿਵੇਂ ਬਾਰਾਂ, ਜਿਹੜਾ ਬਾਰਾਂ ਦੇ ਗੁਣਨਖੰਡ ਆ ਦੇਖੋ ਇਸ ਸੰਖਿਆ ਦੇ ਵਿੱਚ ਸਾਰੇ ਬਾਰਾਂ ਤੋਂ ਜਾਂ ਤਾਂ ਬਾਰਾਂ ਦੇ ਬਰਾਬਰ ਆ ਜਾਂ ਬਾਰਾਂ ਤੋਂ ਛੋਟੇ ਆ, ਵੱਡਾ ਗੁਣਨਖੰਡ ਨਹੀਂ ਹੋ ਸਕਦਾ। ਇਹ ਗੁਣਨਖੰਡ ਦੀਆਂ ਵਿਸ਼ੇਸ਼ਤਾਵਾਂ ਜੇ ਤੁਹਾਨੂੰ ਲਿਖਣ ਨੂੰ ਆ ਜਾਵੇ ਵੀ ਗੁਣਨਖੰਡਾਂ ਦੀਆਂ ਪੰਜ ਵਿਸ਼ੇਸ਼ਤਾਵਾਂ ਲਿਖੋ ਤਾਂ ਇਹ ਪੰਜੇ ਦੀਆਂ ਪੰਜੇ ਤੁਸੀਂ ਲਿਖ ਸਕਦੇ ਆ। ਇਹ ਸੀ ਸਾਡਾ ਗੁਣਨਖੰਡ। ਅੱਗੇ ਆਪਾਂ ਕਰਦੇ ਹਾਂ ਗੁਣਜ, ਜਿਹਨੂੰ ਆਪਾਂ ਮਲਟੀਪਲਾਈ ਕਹਿੰਦੇ ਆ। ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਵੀ ਦੇਖੋਗੇ ਗੁਣਜ ਕੀ ਹੁੰਦਾ ਤੇ ਗੁਣਨਖੰਡ ਕੀ ਹੁੰਦੇ ਆ, ਤੇ ਤੁਸੀਂ ਉਹ ਤੋਂ ਦੇਖ ਕੇ ਵੀ ਗੁਣਜ ਤੇ ਗੁਣਨਖੰਡ ਬਾਰੇ ਜਿਹੜਾ ਹੈਗਾ ਡਿਫਰੈਂਸ ਦੇਖ ਸਕਦੇ ਆ। ਅੱਗੇ ਕਰਦੇ ਆ ਆਪਾਂ ਗੁਣਜ। ਗੁਣਜ ਜਿਹੜੇ ਹੁੰਦੇ ਆ ਉਹ ਕੀ ਹੁੰਦੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਜਦੋਂ ਬਾਰਾਂ ਨੂੰ ਆਪਾਂ ਛੇ ਦੂਣੀ ਬਾਰਾਂ ਕਰਦੇ ਆਂ, ਛੇ ਤੇ ਦੋ ਬਾਰਾਂ ਦੇ ਕੀ ਹੋ ਗਏ? ਗੁਣਨਖੰਡ। ਤੇ ਬਾਰਾਂ ਜਿਹੜੀ ਹੋ ਗਈ, ਉਹਨਾਂ ਦੋਨਾਂ ਸੰਖਿਆਵਾਂ ਜਿਹੜੀਆਂ ਹੈਗੀਆਂ ਜਿਨ੍ਹਾਂ ਨੂੰ ਗੁਣਾ ਕੀਤਾ, ਉਹਨਾਂ ਦੀ ਗੁਣਜ ਹੋਊਗੀ। ਸੋ ਅੱਗੇ ਆਪਾਂ ਕਰਦੇ ਹਾਂ ਗੁਣਜ। ਹੁਣ ਆਪਾਂ ਗੁਣਜ ਸਾਂਝੇ ਕਰਦੇ ਹਾਂ। ਗੁਣਜ ਆ ਜਿਹੜੇ ਕੀ ਹੁੰਦੇ ਆ? ਇਹਨੂੰ ਕਹਿੰਦੇ ਗੁਣਜ। ਗੁਣਜ ਗੁਣਜ ਦੀਆਂ ਵਿਸ਼ੇਸ਼ਤਾਵਾਂ ਕਰਦੇ ਹਾਂ। ਗੁਣਜ ਜਦੋਂ ਆਪਾਂ ਕਰਦੇ ਹਾਂ, ਇਹਨੂੰ ਆਪਾਂ ਇਹਨੂੰ ਅੰਗਰੇਜ਼ੀ ਦੇ ਆਪਾਂ ਮਲਟੀਪਲਾਈ ਕਹਿੰਦੇ ਹਾਂ। ਮਲਟੀਪਲਾਈ, ਗੁਣਾ। ਜਿਵੇਂ ਆਪਾਂ ਜਦੋਂ ਸੰਖਿਆਵਾਂ ਨੂੰ ਗੁਣਾ ਕਰਕੇ ਜਿਹੜਾ ਉੱਤਰ ਮਿਲਦਾ, ਉਹਨੂੰ ਗੁਣਜ ਕਹਿੰਦੇ ਆ ਅਸੀਂ। ਇਹਦੀਆਂ ਕੀ ਕੀ ਵਿਸ਼ੇਸ਼ਤਾ ਨੇ? ਹਰੇਕ ਹਰੇਕ ਸੰਖਿਆ ਆਪਣੇ ਆਪ ਦਾ ਗੁਣਜ ਹੁੰਦੀ ਹੈ। ਹਰੇਕ ਸੰਖਿਆ ਹਰੇਕ ਸੰਖਿਆ ਆਪਣੇ ਆਪ ਦਾ ਗੁਣਜ ਹੁੰਦੀ ਹੈ। ਜਿਵੇਂ ਜਿਵੇਂ ਬਾਰਾਂ ਦੀ ਉਦਾਹਰਨ ਲੈ ਕੇ ਚੱਲੇ ਆ ਤਾਂ ਬਾਰਾਂ ਨੂੰ ਹੀ ਲੈ ਲਾਂਗੇ। ਬਾਰਾਂ ਏਕਮ ਬਾਰਾਂ, ਇਹ ਆਪਦੇ ਆਪ ਦਾ ਗੁਣਨਖੰਡ ਵੀ ਹੈ ਤੇ ਆਪ ਦਾ ਗੁਣਜ ਵੀ ਹੁੰਦੀ ਹੈ। ਹਰੇਕ ਸੰਖਿਆ ਜਿਹੜੀ ਹੁੰਦੀ ਹੈ, ਜਿੰਨੀਆਂ ਵੀ ਪ੍ਰਕਿਰਤਿਕ ਸੰਖਿਆਵਾਂ ਹੁੰਦੀਆਂ ਸਾਡੇ ਕੋਲੇ, ਉਹ ਸਾਰੀਆਂ ਆਪਣੇ ਆਪ ਦਾ ਗੁਣਜ ਹੁੰਦੀਆਂ ਹੀ ਹੁੰਦੀਆਂ ਗੀਆਂ। ਤੇ ਵੱਡਾ ਜਿਹੜਾ ਜੇ ਗੁਣਜ ਜਿਹੜਾ ਜਿਹੜੇ ਜਿੰਨੇ ਵੀ ਗੁਣਜ ਹੋਣਗੇ ਸੰਖਿਆਵਾਂ ਦੇ, ਨੰਬਰ ਦੋ ਵਿਸ਼ੇਸ਼ਤਾ ਵਾ ਗੁਣਜ ਦੀ ਕੀ ਹੁੰਦੀ ਹੈ? ਜਿਵੇਂ ਗੁਣਨਖੰਡ ਦੇ ਵਿੱਚ ਗੁਣਨਖੰਡ ਜਾਂ ਤਾਂ ਬਰਾਬਰ ਹੁੰਦੇ ਸੀ ਜਾਂ ਛੋਟੇ ਹੁੰਦੇ ਸੀ, ਪਰ ਜਿਹੜੇ ਗੁਣਜ ਹੁੰਦੇ ਆ, ਗੁਣਜ ਉਦੋਂ ਡਿਫਰੈਂਟ ਹੁੰਦਾ। ਗੁਣਜ ਬਰਾਬਰ ਬਰਾਬਰ ਜਾਂ ਵੱਡੇ ਹੁੰਦੇ ਆ ਜਿਹੜੇ ਗੁਣਜ ਹੋਣਗੇ। ਜਿਵੇਂ ਬਾਰਾਂ ਦੇ ਗੁਣਜ ਲਿਖਣੇ ਹੋਣ, ਬਾਰਾਂ ਏਕਮ ਬਾਰਾਂ, ਬਾਰਾਂ ਦੂਣਾ ਚੌਵੀ, ਬਾਰਾਂ ਤੀਆ ਛੱਤੀ, ਬਾਰਾਂ ਚੌਕ ਅਠਤਾਲੀ, ਬਾਰਾਂ ਚੌਵੀ ਛੱਤੀ ਅਠਤਾਲੀ, ਅੱਗੇ ਤੁਰੇ ਜਾਣਗੇ ਜਿੱਥੋਂ ਤੱਕ ਮਰਜ਼ੀ ਲਿਖ ਲਓ। ਇਹ ਇਹ ਕੀ ਆ? ਗੁਣਜ। ਜਿਹੜੇ ਗੁਣਜ ਹੋਣਗੇ, ਗੁਣਜ ਜਾਂ ਤਾਂ ਬਰਾਬਰ ਹੋਣਗੇ ਜਾਂ ਸੰਖਿਆ ਤੋਂ। ਜਿਵੇਂ ਬਾਰਾਂ ਦੇ ਗੁਣਜ ਲਿਖਣੇ ਆਪਾਂ, ਪਹਿਲੇ ਚਾਰ ਗੁਣਜ ਲਿਖਤੇ ਆਪਾਂ ਇੱਥੇ। ਬਾਰਾਂ ਦੇ ਜਿਹੜੇ ਗੁਣਜ ਹੈਗੇ, ਜਾਂ ਤਾਂ ਬਾਰਾਂ ਬਰਾਬਰ ਹੋਣਗੇ, ਬਾਰਾਂ ਇਹਦੇ ਬਰਾਬਰ ਆ, ਜਾਂ ਵੱਡੇ ਹੋਣਗੇ। ਇਹੀ ਇਹਦਾ ਦੂਸਰਾ ਪੁਆਇੰਟ ਸੀ ਜਿਹੜਾ ਤੁਹਾਡੇ ਮੈਂ ਸਾਂਝਾ ਜਿਹੜਾ ਕੀਤਾਗਾ। ਹੁਣ ਤੀਜਾ ਸਵਾਲ ਤੁਹਾਨੂੰ ਕੋਈ ਪੁੱਛ ਲੈਂਦਾ ਵੀ ਜਿਹੜੇ ਗੁਣਜ ਹੁੰਦੇ ਆ, ਇਹ ਜਿਹੜਾ ਹੈਗਾ ਸਭ ਤੋਂ ਛੋਟਾ ਗੁਣਜ ਜਿਹੜਾ ਕਿਸੇ ਸੰਖਿਆ ਦਾ, ਉਹ ਕੀ ਹੁੰਦਾ? ਤਾਂ ਸਾਡਾ ਆਨਸਰ ਉਹ ਖੁਦ ਸੰਖਿਆ। ਗੁਣਜ ਸਭ ਛੋਟਾ ਸੰਖਿਆ ਖੁਦ ਹੁੰਦੀ ਹੈ, ਸੰਖਿਆ ਖੁਦ ਹੁੰਦੀ ਹੈ। ਦੇਖੋ, ਇਹਦੇ ਵਿੱਚ ਜਿਵੇਂ ਆਪਾਂ ਹੁਣ ਬਾਰਾਂ ਏਕਮ ਬਾਰਾਂ, ਬਾਰਾਂ ਬਾਰਾਂ ਦਾ ਸਭ ਤੋਂ ਛੋਟਾ ਗੁਣਜ ਕਿਹੜਾ ਹੈਗਾ? ਬਾਰਾਂ ਹੀ ਹੁੰਦਾ। ਸੋ ਇਸ ਕਰਕੇ ਤੀਜਾ ਆਪਸ਼ਨ ਆਪਣੇ ਕੋਲ ਇਹ ਆ ਵੀ ਸੰਖਿਆ ਜਿਹੜੀ ਹੁੰਦੀ ਆ, ਆਪ ਦੇ ਆਪ ਦਾ ਸਭ ਤੋਂ ਛੋਟਾ ਗੁਣਜ ਹੁੰਦੀ ਹੈ। ਕੋਈ ਵੀ ਸੰਖਿਆ ਆਪਣੇ ਆਪ ਤੋਂ ਛੋਟਾ ਗੁਣਜ ਹੁੰਦੀ, ਆਪ ਦਾ ਸਭ ਤੋਂ ਛੋਟਾ ਗੁਣਜ ਹੁੰਦੀ ਹੈ, ਵੱਡੇ ਹੁੰਦੇ ਆ ਬਾਕੀ ਦੇ ਗੁਣ ਜਿਹੜੇ ਉਹ ਤੋਂ ਹੁੰਦੇ ਆ। ਅੱਗੇ ਆ ਗਿਆ ਆਪਣੇ ਕੋਲੇ ਗੁਣਜ ਜਿਵੇਂ ਉਹਦੇ ਵਿੱਚ ਸੀ ਗੁਣਨਖੰਡ, ਹੁਣ ਹੁਣ ਆਪਾਂ ਕਰ ਰਹੇ ਹਾਂ ਗੁਣਜ। ਗੁਣਜ ਪਤਾ ਹੀ ਆ ਵੀ ਜਿਹੜੀ ਸੰਖਿਆ ਦੋ ਸੰਖਿਆਵਾਂ ਨੂੰ ਗੁਣਾ ਕਰਨ ਤੇ ਜਿਹੜਾ ਮਿਲਦਾ, ਉਹ ਸਾਨੂੰ ਗੁਣਜ ਹੁੰਦਾ ਉਹਦਾ। ਗੁਣਜ ਜਿਹੜੇ ਹੁੰਦੇ ਆ, ਅਸੀਮਤ ਹੁੰਦੇ ਆ, ਗਿਣੇ ਨਹੀਂ ਜਾ ਸਕਦੇ। ਗੁਣਜ ਅਸੀਮਤ ਹੁੰਦੇ ਆ, ਸੀਮਤ ਹੁੰਦੇ ਹਨ, ਗਿਣੇ ਨਹੀਂ ਜਾ ਸਕਦੇ, ਗਿਣੇ ਨਹੀਂ ਜਾ ਸਕਦੇ। ਜਿੰਨੇ ਵੀ ਗੁਣਜ ਅਸੀਂ ਲਿਖਦੇ ਆ, ਉਹ ਗਿਣੇ ਨਹੀਂ ਜਾ ਸਕਦੇ। ਉਹ ਕੀ ਹੁੰਦੇ ਆ? ਅਸੀਮਿਤ ਹੁੰਦੇ ਆ। ਜੇ ਹੁਣ ਬਾਰਾਂ ਦੇ ਲਿਖ ਲਓ, ਆ ਚਾਰ ਪਹਿਲੇ ਤਾਂ ਲਿਖ ਲਏ, ਪੰਜ ਵੱਧ ਤੋਂ ਦਸ ਲਿਖਣਾ, ਗਿਆਰਾਂ ਲਿਖ ਲਾਂਗੇ। ਆਪਾਂ ਕਹੇ ਅਨੰਤ ਤੱਕ ਲਿਖੋ, ਨਹੀਂ ਲਿਖੇ ਜਾ ਸਕਦੇ, ਇਹ ਤਾਂ ਖਤਮ ਹੀ ਨਹੀਂ ਹੋਣੇ ਜਿੰਨੇ ਮਰਜ਼ੀ ਲਿਖੀ ਜਾਓ। ਸੋ ਇਸ ਕਰਕੇ ਚੌਥਾ ਜਿਹੜਾ ਹੈਗਾ ਸਾਡੇ ਕੋਲੇ ਕੀ ਹੁੰਦਾ ਇਹਦੇ ਵਿੱਚ ਵੀ ਗੁਣਜ ਜਿਹੜੇ ਹੁੰਦੇ ਆ ਅਸੀਮਿਤ ਹੁੰਦੇ ਆ, ਗਿਣੇ ਨਹੀਂ ਜਾ ਸਕਦੇ, ਜਦ ਕਿ ਗੁਣਨਖੰਡ ਗਿਣੇ ਜਾ ਸਕਦੇ ਆ, ਉਹ ਸੀਮਿਤ ਹੁੰਦੇ ਆ। ਇਹ ਸੀ ਸਾਡੇ ਜਿਹੜੇ ਗੁਣਜ ਬਾਰੇ ਵਿਸ਼ੇਸ਼ਤਾਵਾਂ। ਅੱਗੇ ਚੱਲਦੇ ਹਾਂ। ਹੁਣ ਆਪਣੇ ਕੋਲੇ ਪਹਿਲਾਂ ਆਪਾਂ ਜਿਸਤ ਤੇ ਟਾਂਕ ਸੰਖਿਆਵਾਂ ਕੀਤੀਆਂ ਸੀਗੀਆਂ, ਜਿਹੜੀਆਂ ਕਿ ਤੁਹਾਡੇ ਪਹਿਲਾਂ ਵੀਡੀਓ ਜਿਵੇਂ ਮੈਂ ਤੁਹਾਨੂੰ ਦੱਸੀ ਆ, ਉਹਨਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ, ਲੱਭ ਕੇ ਵੀ ਚੈਨਲ ਦੇ ਉੱਤੇ ਤੁਸੀਂ ਦੇਖ ਸਕਦੇ ਆ ਪਹਿਲਾਂ ਵਾਲੀਆਂ ਵੀਡੀਓ 'ਚ। ਹੁਣ ਆਪਾਂ ਕਰਦੇ ਹਾਂ, ਇਹ ਸੀਗਾ ਗੁਣਨਖੰਡ ਤੇ ਗੁਣਜ ਜਿਹੜੇ ਮੈਂ ਤੁਹਾਡੇ ਨਾਲ ਜਿਹੜੇ ਹੈਗੇ ਆ ਸਾਂਝੇ ਕੀਤੇ। ਹੁਣ ਕਰਦੇ ਆ ਆਦਰਸ਼ ਸੰਖਿਆ ਕੀ ਹੁੰਦੀ ਹੈ। ਇਹ ਨਵੀਂ ਚੀਜ਼ ਆ, ਆਦਰਸ਼ ਸੰਖਿਆ। ਆਦਰਸ਼ ਸੰਖਿਆ ਇਹਨੂੰ ਕਹਿੰਦੇ ਪਰਫੈਕਟ ਨੰਬਰ, ਪਰਫੈਕਟ ਨੰਬਰ। ਜਦੋਂ ਵੀ ਆਪਾਂ ਕੋਈ ਨੰਬਰ ਆ ਜਿਹੜਾ ਹੈਗਾ ਲਿਖਦੇ ਆ, ਪਰਫੈਕਟ ਨੰਬਰ ਕਹਿੰਦੇ ਆ ਉਹਨੂੰ ਆਪਾਂ, ਉਹਨੂੰ ਆਦਰਸ਼ ਸੰਖਿਆ ਕਹਿੰਦੇ ਆ। ਕਿਹੜੀ ਸੰਖਿਆ ਜਿਹੜੀ ਹੁੰਦੀ ਆ ਸਾਡੇ ਕੋਲੇ, ਉਹ ਉਹ ਆਦਰਸ਼ ਸੰਖਿਆ ਉਹਨੂੰ ਮੰਨਦੇ ਆ ਆਪਾਂ। ਇਹਨੂੰ ਇਸ ਕਰਕੇ ਧਿਆਨ 'ਚ ਰੱਖ ਲੈਣਾ, ਇਹਨੂੰ ਪਰਫੈਕਟ ਨੰਬਰ ਕਹਿਣਾ ਸੀ ਆਪਾਂ, ਪਰਫੈਕਟ ਨੰਬਰ। ਠੀਕ ਆ? ਪਰਫੈਕਟ ਨੰਬਰ ਹੁੰਦਾ ਵੀ ਜਿਹੜੇ ਆਦਰਸ਼ ਸੰਖਿਆ ਕਿਹੜੀ ਹੁੰਦੀ ਆ। ਪਹਿਲਾਂ ਆਪਾਂ ਜਿਸਤ ਸੰਖਿਆਵਾਂ ਵੀ ਕੀਤੀਆਂ, ਟਾਂਕ ਸੰਖਿਆਵਾਂ ਵੀ ਕੀਤੀਆਂ, ਜਦੋਂ ਤੁਸੀਂ ਪਹਿਲਾਂ ਵਾਲੀਆਂ ਵੀਡੀਓ ਦੇਖੋਗੇ। ਅੱਜ ਕਰਦੇ ਆ ਆਦਰਸ਼ ਸੰਖਿਆ, ਇੰਗਲਿਸ਼ 'ਚ ਇਹਨੂੰ ਕਹਿੰਦੇ ਆ ਪਰਫੈਕਟ ਨੰਬਰ। ਸਾਡਾ ਜਿਹੜਾ ਹੁੰਦਾ ਉਹ ਕਿਹੜਾ ਹੁੰਦਾ? ਜਦੋਂ ਕੋਈ ਵੀ ਸੰਖਿਆ ਜਿਹੜੀ ਹੈਗੀ ਆ, ਜਦੋਂ ਅਸੀਂ ਉਹਦੇ ਗੁਣਨਖੰਡ ਲਿਖ ਲੈਂਦੇ ਆ, ਫਿਰ ਮੈਂ ਤੁਹਾਨੂੰ ਰਿਪੀਟ ਕਰਦਾ, ਕਿਸੇ ਵੀ ਸੰਖਿਆ ਦੇ ਗੁਣਨਖੰਡਾਂ ਦਾ ਜੋੜ, ਜਦੋਂ ਅਸੀਂ ਕਿਸੇ ਸੰਖਿਆ ਦੇ ਗੁਣਨਖੰਡ ਲਿਖ ਲੈਂਦੇ ਆ, ਉਹਨਾਂ ਸਾਰੇ ਗੁਣਨਖੰਡਾਂ ਦਾ ਜਦੋਂ ਅਸੀਂ ਜੋੜ ਕਰ ਦਿੰਨੇ ਆ, ਉਹ ਕਿਸੇ ਵੀ ਸੰਖਿਆ ਤੋਂ ਦੁੱਗਣਾ ਆ ਜਾਵੇ ਤਾਂ ਉਹ ਸੰਖਿਆ ਸਾਡੇ ਕੋਲੇ ਆਦਰਸ਼ ਸੰਖਿਆ ਹੁੰਦੀ ਹੈ। ਫੋਰ ਐਗਜ਼ਾਮਪਲ, ਜਿਵੇਂ ਆਪਣੇ ਕੋਲੇ ਛੇ ਆ, ਛੇ ਦੇ ਆਪਾਂ ਗੁਣਨਖੰਡ ਲਿਖਦੇ ਆ, ਕੀ ਹੁੰਦਾ ਆਪਣੇ ਕੋਲੇ?
ਇੱਕ ਨੂੰ ਛੇ ਨਾਲ ਕੀਤੀ ਛੇ ਆ ਗਿਆ, ਦੋ ਤੀਏ ਛੇ ਹੁੰਦੇ ਆ, ਅੱਗੇ ਹਾਂਜੀ ਤਿੰਨ ਆ ਗਿਆ, ਚਾਰ ਚਾਰ ਨਾਲ ਜਾਂਦਾ ਹੀ ਨਹੀਂ ਹੈਗਾ। ਇਸ ਕਰਕੇ ਹੋਰ ਕਿਹੜਾ ਆ ਗਿਆ ਆਪਣੇ ਕੋਲੇ, ਹੋਰ ਕਿਹੜਾ ਫੈਕਟਰ ਆ ਗਿਆ ਜਿਹਦੇ ਚ ਛੇ ਆ ਜਾਣਗੇ? ਜਿਵੇਂ ਹੋਰ ਤਿੰਨ ਦੂਣੀ ਛੇ ਤੇ ਦੋ ਤੀਏ ਛੇ ਹੋ ਗਏ ਆਪਣੇ ਕੋਲੇ। ਠੀਕ ਹੈ ਜੀ। ਸੋ ਆਪਾਂ ਇਹਨਾਂ ਦਾ ਜਿਹੜੇ ਹੈਗੇ ਆਪਣੇ ਕੋਲ ਕਿਹੜੇ ਕਿਹੜੇ ਗੁਣਨਖੰਡ ਆ ਗਏ? ਇੱਕ, ਦੋ, ਤਿੰਨ ਤੇ ਛੇ। ਠੀਕ ਆ। ਹੁਣ ਇਹਨਾਂ ਦਾ ਜੋੜ ਕਰਦੇ ਹਾਂ ਆਪਾਂ, ਇੱਕ ਜਮਾ ਦੋ ਜਮਾ ਤਿੰਨ ਜਮਾ ਛੇ ਕਿੰਨੇ ਹੋ ਗਏ ਆਪਣੇ ਕੋਲੇ? ਇੱਕ, ਦੋ ਤੇ ਇੱਕ ਤਿੰਨ, ਤਿੰਨ ਤੇ ਤਿੰਨ ਛੇ ਤੇ ਛੇ ਬਾਰਾਂ। ਇਹਦਾ ਮਤਲਬ ਸੰਖਿਆ ਸੀ ਸਾਡੇ ਕੋਲੇ ਛੇ, ਛੇ ਦੇ ਗੁਣਨਖੰਡ ਬਣਾਏ ਆਪਾਂ ਆਹ ਜਿਹੜੇ ਚਾਰੇ ਆਪਣੇ ਕੋਲੇ, ਛੇ ਦੇ ਗੁਣਨਖੰਡਾਂ ਦਾ ਜੋੜ ਕਿੰਨਾ ਆ ਗਿਆ? ਬਾਰਾਂ। ਇਹਦਾ ਮਤਲਬ ਛੇ ਜਿਹੜੀ ਸੰਖਿਆ ਕਿਹੜੀ ਹੈਗੀ ਆ, ਇਹ ਆਦਰਸ਼ ਸੰਖਿਆ ਸਾਡੇ ਕੋਲ। ਫੇਰ ਮੈਂ ਰਿਪੀਟ ਕਰਾਂ, ਜਿਹੜੀ ਸੰਖਿਆ ਦੇ ਗੁਣਨਖੰਡਾਂ ਦਾ ਜੋੜ ਉਸ ਸੰਖਿਆ ਤੋਂ ਦੁੱਗਣਾ ਆ ਜਾਵੇ, ਉਸ ਸੰਖਿਆ ਨੂੰ ਅਸੀਂ ਆਦਰਸ਼ ਸੰਖਿਆ ਜਾਂ ਪਰਫੈਕਟ ਨੰਬਰ ਆ ਜਿਹੜਾ ਅਸੀਂ ਕਹਿੰਦੇ ਆ। ਸੋ ਇਸ ਤਰ੍ਹਾਂ ਬੋਰਡ ਦੇ ਉੱਤੇ ਅਸੀਂ ਆਦਰਸ਼ ਸੰਖਿਆ ਜਿਹੜੀ ਹੈਗੀ ਉਹ ਲਿਖ ਸਕਦੇ ਆ। ਇਹ ਨਵੀਂ ਆ ਜਿਹੜੀ ਹੈਗੀ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਆ, ਛੇਵੀਂ ਕਲਾਸ ਦੇ ਮੈਥ ਦੇ ਟੌਪਿਕ ਆ ਇਹ। ਇਸ ਤਰੀਕੇ ਨਾਲ ਅਸੀਂ ਜਿਹੜੇ ਹੈਗੇ ਇਹਨੂੰ ਆਪਾਂ ਲਿਖ ਸਕਦੇ ਆ। ਅੱਗੇ ਚੱਲਦੇ ਆ, ਜਿਸਤ ਸੰਖਿਆਵਾਂ ਜਿਹੜੀਆਂ ਹੁੰਦੀਆਂ, ਕੋਈ ਸੰਖਿਆ ਜਿਸਤ ਆ, ਪਹਿਲਾਂ ਵੀ ਕਰਾਈਆਂ ਵੀਆਂ ਵਿਸ਼ੇਸ਼ਤਾਵਾਂ ਜਿਹੜੀਆਂ ਹੈਗੀਆਂ, ਕਿਵੇਂ ਪਤਾ ਲੱਗੂਗਾ ਜਿਸਤ ਸੰਖਿਆਵਾਂ? ਇੰਗਲਿਸ਼ 'ਚ ਇਹਨੂੰ ਆਪਾਂ ਕਹਿੰਦੇ ਆ ਈਵਨ ਨੰਬਰ, ਈਵਨ ਨੰਬਰ। ਠੀਕ ਹੈ ਜੀ। ਈਵਨ ਨੰਬਰ ਆ ਜਿਹੜਾ ਆਪਾਂ ਇਹਨੂੰ ਕਹਿੰਦੇ ਆ, ਜਿਹੜੀਆਂ ਕਿ ਜਿਸਤ ਸੰਖਿਆਵਾਂ ਹੁੰਦੀਆਂ, ਆਪਾਂ ਨੂੰ ਪਤਾ ਵੀ ਇਹਨਾਂ ਦੀ ਵਿਸ਼ੇਸ਼ਤਾ ਕਿੱਥੋਂ ਪਤਾ ਲੱਗਦਾ ਸੰਖਿਆਵਾਂ ਜਿਹੜੀ ਹੈਗੀ ਆ ਉਹ ਜਿਸਤ ਆ। ਪਹਿਲਾਂ ਤੁਹਾਨੂੰ ਜ਼ੁਬਾਨੀ ਕਲਾਮੀ ਜਿਹੜਾ ਹੈਗਾ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਦੱਸਿਆ ਸੀ, ਅੱਜ ਆਪਾਂ ਇਹਦੇ ਬਾਰੇ ਪੁਆਇੰਟ ਟੂ ਪੁਆਇੰਟ ਆ ਜਿਹੜਾ ਡਿਸਕਸ ਕਰ ਲੈਂਦੇ ਹਾਂ। ਠੀਕ ਆ। ਕਿਹੜੀ ਸੰਖਿਆ ਜਿਸਤ ਆ ਸਾਨੂੰ ਕਿੱਥੋਂ ਪਤਾ ਲੱਗਦਾ? ਪਹਿਲਾਂ ਆਪਾਂ ਦੱਸਿਆ ਸੀ, ਜੇ ਕਿਸੇ ਸੰਖਿਆ ਦਾ ਦੋ ਜਿਹੜਾ ਹੈਗਾ ਗੁਣਨਖੰਡ ਹੋਵੇ, ਗੁਣਨਖੰਡ ਹੋਵੇ, ਜਿਹੜਾ ਦੋ ਆ ਕਿਸੇ ਵੀ ਸੰਖਿਆ ਦੇ ਵਿੱਚ ਜਿਹਦਾ ਗੁਣਨਖੰਡ, ਕਿਸੇ ਸੰਖਿਆ ਦਾ ਗੁਣਨਖੰਡ ਆ ਜਿਹੜਾ ਦੋ ਆ, ਤਾਂ ਉਹ ਸੰਖਿਆ ਜਿਹੜੀ ਹੋਊਗੀ ਸਾਡੇ ਕੋਲੇ ਕਿਹੜੀ ਸੰਖਿਆ ਹੋਊਗੀ? ਈਵਨ ਨੰਬਰ ਹੋਊਗਾ, ਉਹ ਜਿਸਤ ਸੰਖਿਆ ਹੋਊਗੀ ਜਿਹੜੀ ਸੰਖਿਆ ਦੇ ਵਿੱਚ ਜਿਹਦਾ ਗੁਣਨਖੰਡ ਦੋ ਹੋਵੇ। ਅੱਗੇ ਆ ਜੀ ਆਪਣੇ ਕੋਲੇ ਦੂਸਰੀ ਪਹਿਚਾਣ ਕੀ ਹੁੰਦੀ ਹੈ ਇਹਨਾਂ ਦੀ? ਜਿਹੜੀ ਸੰਖਿਆ ਖਤਮ ਹੋਵੇ, ਖਤਮ ਹੋਵੇ ਕਾਹਦੇ ਨਾਲ? ਜ਼ੀਰੋ ਨਾਲ, ਦੋ ਨਾਲ, ਅੱਗੇ ਕਿਹਦੇ ਨਾਲ ਹੋ ਗਈ ਹੈ? ਚਾਰ ਨਾਲ, ਛੇ ਨਾਲ, ਅੱਠ ਨਾਲ। ਠੀਕ ਆ। ਜਿਹੜੀ ਸੰਖਿਆ ਦੇ ਐਂਡ ਦੇ ਉੱਤੇ, ਜਿਵੇਂ ਆਪਾਂ ਕੋਈ ਸੰਖਿਆ ਲਿਖਦੇ ਹਾਂ ਦੋ ਸੱਤ ਤਿੰਨ ਪੰਜ ਚਾਰ, ਐਂਡ ਖਤਮ ਕਿੰਨੇ ਨਾਲ ਹੁੰਦੀ ਹੈ ਇਹ? ਚਾਰ ਦੇ ਨਾਲ ਖਤਮ ਹੁੰਦੀ ਹੈ ਨਾ। ਸੋ ਇਸ ਕਰਕੇ ਜਿਹੜੀ ਸੰਖਿਆ ਖਤਮ ਹੋਵੇ ਅਖੀਰ ਤੇ ਉਹਦੇ ਜ਼ੀਰੋ ਲੱਗੀ ਹੋਵੇ, ਠੀਕ ਆ, ਤੇ ਦੋ ਲੱਗਿਆ ਹੋਵੇ, ਚਾਰ ਲੱਗਿਆ ਹੋਵੇ ਅਖੀਰ ਤੇ, ਜਾਂ ਛੇ ਲੱਗਿਆ ਹੋਵੇ, ਜਾਂ ਕੀ ਲੱਗਿਆ ਹੋਵੇ, ਅੱਠ ਲੱਗਿਆ ਹੋਵੇ, ਤਾਂ ਉਹ ਸੰਖਿਆ ਜਿਸਤ ਸੰਖਿਆ ਹੋਊਗੀ, ਜਿੱਡੀ ਵੀ ਮਰਜ਼ੀ ਸੰਖਿਆ ਉਹ ਹੋਊਗੀ। ਜਾਂ ਉਹਦਾ ਗੁਣਨਖੰਡ ਕੀ ਹੋਵੇ? ਦੋ ਹੋਵੇ। ਦੂਸਰੇ ਨੰਬਰ ਤੇ ਉਹਦੇ ਅਖੀਰ ਤੇ ਐਂਡ ਤੇ ਖਤਮ ਕਿੰਨੇ ਨਾਲ ਹੁੰਦੀ ਹੋਵੇ? ਜ਼ੀਰੋ ਨਾਲ, ਦੋ ਨਾਲ, ਚਾਰ ਨਾਲ, ਛੇ ਨਾਲ ਤੇ ਅੱਠ ਦੇ ਨਾਲ ਖਤਮ ਹੋਊਗੀ। ਉਹ ਸੰਖਿਆ ਜਿਹੜੀ ਹੋਊਗੀ, ਕਿਹੜੀ ਸੰਖਿਆ ਹੋਊਗੀ? ਜਿਸਤ ਸੰਖਿਆ ਹੋਊਗੀ। ਅੱਗੇ ਹੈ ਜੀ, ਕਿਸੇ ਵੀ ਜਿਸਤ ਸੰਖਿਆ 'ਚ ਕਿਸੇ ਵੀ ਜਿਸਤ ਸੰਖਿਆ ਵਿੱਚ ਦੋ ਜੋੜ ਕੇ ਜੋੜ ਕੇ ਅਗਲੀ ਜਿਸਤ ਸੰਖਿਆ ਮਿਲ ਜਾਂਦੀ ਹੈ। ਅਗਲੀ ਜਿਸਤ ਸੰਖਿਆ ਮਿਲ ਜਾਂਦੀ ਹੈ। ਠੀਕ ਹੈ ਜੀ। ਕੋਈ ਵੀ ਜਿਸਤ ਸੰਖਿਆ ਗਈ, ਜਿਵੇਂ ਦੋ ਆ ਸਾਡੇ ਕੋਲੇ, ਉਹ 'ਚ ਦੋ ਜੋੜ ਤੇ ਚਾਰ ਬਣ ਗਿਆ ਆਪਣੇ ਕੋਲੇ। ਅਗਲੀ ਜਿਸਤ ਸੰਖਿਆ ਕਿਹੜੀ ਹੋਊਗੀ? ਚਾਰ। ਚਾਰ ਦੇ ਵਿੱਚ ਦੋ ਜੋੜ ਦੋ, ਅੱਗੇ ਕਿੰਨੇ ਬਣ ਗਈ? ਛੇ। ਛੇ ਆ ਗਿਆ ਆਪਣੇ ਕੋਲੇ, ਛੇ ਵੀ ਜਿਸਤ ਸੰਖਿਆ। ਛੇ ਦੇ ਵਿੱਚ ਦੋ ਜੋੜ ਦੋ, ਕਹਿਣ ਦਾ ਭਾਵ ਕਿਸੇ ਵੀ ਜਿਸਤ ਸੰਖਿਆ ਦੇ ਵਿੱਚ ਦੋ ਜੋੜ ਦਿਓ, ਅਗਲੀ ਜਿਸਤ ਸੰਖਿਆ ਸਾਨੂੰ ਪ੍ਰਾਪਤ ਹੋ ਜਾਂਦੀ ਹੈ। ਇਹ ਹੈ ਸਾਡਾ ਜਿਹੜੇ ਈਵਨ ਨੰਬਰ ਹੁੰਦੇ ਆ, ਉਹਨਾਂ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਲਿਖ ਸਕਦੇ ਹਾਂ, ਉਹਨਾਂ ਦੀ ਵਿਸ਼ੇਸ਼ਤਾਵਾਂ ਕਿਵੇਂ ਪਤਾ ਲੱਗਦਾ ਵੀ ਉਹ ਨੰਬਰ ਆ ਸਾਡਾ ਜਿਸਤ ਸੰਖਿਆ, ਕੋਈ ਵੱਡੀ ਸੰਖਿਆ ਗਈ। ਤਾਂ ਇਹ ਤਿੰਨੇ, ਜੇਕਰ ਤਿੰਨਾਂ ਦੇ ਵਿੱਚੋਂ ਕੋਈ ਵੀ ਇੱਕ ਆਪਸ਼ਨ ਦੇ ਉੱਤੇ ਉਹ ਜਿਹੜੀ ਹੈਗੀ ਆ ਸਹੀ, ਕੋਈ ਵੀ ਇਹਨਾਂ ਤਿੰਨਾਂ ਚੋਂ ਕੋਈ ਵੀ ਉਹ ਤੇ ਲਾਗੂ ਹੁੰਦੀ ਆ, ਤਾਂ ਉਹ ਸੰਖਿਆ ਜਿਹੜੀ ਹੋਊਗੀ ਸਾਡੀ ਉਹ ਜਿਸਤ ਸੰਖਿਆ ਹੋਊਗੀ। ਅੱਗੇ ਕਰਦੇ ਹਾਂ ਜੀ ਆਪਾਂ ਔਡ ਨੰਬਰ, ਜਿਨ੍ਹਾਂ ਨੂੰ ਅਸੀਂ ਟਾਂਕ ਸੰਖਿਆਵਾਂ ਕਹਿੰਦੇ ਆ। ਤੁਹਾਡੇ ਨਾਲ ਮੈਂ ਪਹਿਲਾਂ ਵੀ ਤੁਹਾਨੂੰ ਕਰਾਈਆਂ ਵੀ ਹੈਗੀਆਂ, ਟਾਂਕ ਸੰਖਿਆਵਾਂ ਕੀ ਹੁੰਦੀਆਂ, ਜਿਸਤ ਕੀ ਹੁੰਦੀਆਂ ਗੀਆਂ, ਉਹ ਤੁਸੀਂ ਉਹ ਤੋਂ ਦੇਖ ਸਕਦੇ ਆ। ਅੱਗੇ ਕਰਦੇ ਆ ਟਾਂਕ ਸੰਖਿਆਵਾਂ ਆਪਾਂ। ਟਾਂਕ ਸੰਖਿਆਵਾਂ ਜਿਵੇਂ ਤੁਹਾਨੂੰ ਦੱਸਿਆ ਹੋਇਆ ਸੀ, ਟਾਂਕ ਸੰਖਿਆ ਸੰਖਿਆਵਾਂ ਟਾਂਕ ਸੰਖਿਆਵਾਂ ਕੀ ਹੁੰਦੀਆਂ ਗੀਆਂ? ਔਡ ਨੰਬਰ, ਔਡ ਨੰਬਰ ਹੁੰਦੇ ਜਿਹੜੇ ਸਾਡੇ, ਉਹਨਾਂ ਨੂੰ ਆਪਾਂ ਟਾਂਕ ਟਾਂਕ ਸੰਖਿਆਵਾਂ ਜਿਹੜੀ ਹੈਗੀਆਂ ਉਹ ਕਹਿੰਦੇ ਹੈਗੇ। ਤਾਂ ਟਾਂਕ ਸੰਖਿਆਵਾਂ ਦੀ ਕੀ ਕੀ ਵਿਸ਼ੇਸ਼ਤਾਵਾਂ? ਟਾਂਕ ਸੰਖਿਆਵਾਂ ਜਿਹੜੀਆਂ ਹੁੰਦੀਆਂ ਗੀਆਂ, ਉਹਨਾਂ ਦੇ ਵਿੱਚ ਕਿਹਦੇ ਨਾਲ ਖਤਮ ਹੁੰਦੀਆਂ? ਉਹ ਖਤਮ ਹੁੰਦੀਆਂ ਇੱਕ, ਤਿੰਨ, ਪੰਜ, ਸੱਤ ਦੇ ਨੌਂ ਦੇ ਨਾਲ, ਜਿਨ੍ਹਾਂ ਦੇ ਅਖੀਰ ਦੇ ਉੱਤੇ ਕਿੰਨਾ ਲੱਗਿਆ ਹੋਵੇ? ਇੱਕ, ਤਿੰਨ, ਪੰਜ, ਸੱਤ ਤੇ ਨੌਂ ਜਿਹੜਾ ਲਿਖਿਆ ਹੋਵੇ, ਉਹ ਟਾਂਕ ਸੰਖਿਆਵਾਂ ਹੁੰਦੀ ਹੈ। ਕਿਸੇ ਵੀ ਟਾਂਕ ਸੰਖਿਆ ਦੇ ਵਿੱਚ, ਕਿਸੇ ਵੀ ਕਿਸੇ ਵੀ ਟਾਂਕ ਸੰਖਿਆ ਵਿੱਚ ਦੋ ਜੋੜ ਕੇ ਦੋ ਜੋੜ ਕੇ ਅਗਲੀ ਟਾਂਕ ਸੰਖਿਆ ਪ੍ਰਾਪਤ ਹੋ ਜਾਂਦੀ ਹੈ। ਜਦੋਂ ਕਿਸੇ ਅਸੀਂ ਟਾਂਕ ਸੰਖਿਆਵਾਂ ਦੇ ਵਿੱਚ ਦੋ ਜੋੜ ਦਿੰਨੇ ਆ, ਤਾਂ ਅਗਲੀ ਟਾਂਕ ਸੰਖਿਆ ਜਿਹੜੀ ਹੈਗੀ ਸਾਨੂੰ ਪ੍ਰਾਪਤ ਹੋ ਹੋ ਜਾਂਦੀ ਹੈ। ਤੇ ਟਾਂਕ ਸੰਖਿਆਵਾਂ ਦੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਜਿਹੜੀਆਂ ਹੈਗੀਆਂ ਇੱਕ, ਤਿੰਨ, ਪੰਜ, ਸੱਤ ਦੇ ਨਾਲ, ਜੇ ਵੱਡੀ ਸੰਖਿਆ ਕੋਈ ਵੀ ਲਿਖੀ ਹੋਵੇ, ਫੋਰ ਐਗਜ਼ਾਮਪਲ ਜਿਵੇਂ ਤਿੰਨ, ਛੇ, ਤਿੰਨ, ਸੱਤ, ਇਹਦਾ ਖਤਮ ਕਿੰਨੇ ਨਾਲ ਹੁੰਦੀ ਹੈ? ਇਹ ਸੱਤ ਦੇ ਨਾਲ ਹੁੰਦੀ ਹੈ। ਇਸ ਕਰਕੇ ਕਿਹੜੀ ਸੰਖਿਆ ਹੋਊਗੀ? ਟਾਂਕ। ਤੇ ਜਿਹੜੀ ਜਿਹਦੇ ਅਖੀਰ ਖਤਮ ਹੁੰਦੀ ਹੈ ਜਿਸਤ ਨਾਲ, ਜਿਸਤ ਸੰਖਿਆ ਨਾਲ, ਤੇ ਉਹ ਜਿਹੜੀ ਹੁੰਦੀ ਹੈ ਜਿਸਤ ਸੰਖਿਆ ਹੋਊਗੀ। ਇਹ ਹੋ ਗਏ ਸਾਡੇ ਕੋਲੇ ਦੋਨੇ ਟਾਂਕ ਤੇ ਜਿਸਤ ਸੰਖਿਆਵਾਂ ਬਾਰੇ ਵੀ ਇਹਨਾਂ ਦੀਆਂ ਕੀ ਵਿਸ਼ੇਸ਼ਤਾਵਾਂ ਹੁੰਦੀਆਂ। ਕਿਸੇ ਵੀ ਟਾਂਕ ਸੰਖਿਆ ਜਿਹੜੀ ਹੁੰਦੀ ਆ, ਉਹਨੂੰ ਆਪਾਂ ਲਿਖਣ ਦੇ ਲਈ ਜਿਹੜਾ ਹੈਗਾ ਸਭ ਤੋਂ ਛੋਟੀ ਟਾਂਕ ਸੰਖਿਆ ਕਿਹੜੀ ਹੁੰਦੀ ਆ? ਉਹ ਹੁੰਦੀ ਆ ਇੱਕ ਹੁੰਦੀ ਹੈ। ਇਹ ਵੀ ਆਪਾਂ ਜਿਹੜਾ ਹੈਗੀ ਵਿਸ਼ੇਸ਼ਤਾ ਦੇ ਵਿੱਚ ਲਿਖ ਲਿਖ ਸਕਦੇ ਸੀ। ਸੋ ਪੰਜੇ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਮੈਂ ਸਾਂਝੀਆਂ ਕੀਤੀਆਂ। ਉਮੀਦ ਆ ਵੀ ਤੁਹਾਨੂੰ ਇਹ ਵੀਡੀਓ ਸਮਝ ਲੱਗੂਗੀ ਔਰ ਤੁਸੀਂ ਆਪਦੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਭੇਜੋਗੇ ਇਹ, ਤਾਂ ਬੱਚੇ ਜਿਹੜੇ ਹੈਗੇ ਅਗਾਂਹ ਦੀ ਅਗਾਂਹ ਨੂੰ ਸ਼ੇਅਰ ਕਰਨਗੇ ਔਰ ਪੂਰੀ ਪੂਰੀ ਵੀਡੀਓ ਜਿਹੜੀ ਇਹ ਵਾਲੀ ਇਸ ਤੋਂ ਪਹਿਲਾਂ ਪਹਿਲਾਂ ਵਾਲੀ ਦੇਖ ਕੇ ਫਿਰ ਅੱਗੇ ਇਸ ਵੀਡੀਓ ਦੇ ਵਿੱਚ ਤੁਸੀਂ ਜਾਓਗੇ। ਕਿਵੇਂ ਲੱਗਦੇ ਸਾਡੀਆਂ ਇਹ ਵੀਡੀਓ, ਤੁਸੀਂ ਜ਼ਰੂਰ ਦੱਸਿਆ ਕਰੋ ਔਰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਬੱਚੇ ਵੀ ਇਹਦਾ ਫਾਇਦਾ ਲੈ ਕੇ ਤੇ ਅੱਗੇ ਦੀ ਤਿਆਰੀ ਜਿਹੜੀ ਉਹ ਕਰ ਸਕਣ। ਨਵੋਦਿਆ ਵਾਲੇ ਬੱਚੇ ਖਾਸ ਕਰਕੇ ਧਿਆਨ ਦੇਣ, ਇਹ ਚੀਜ਼ਾਂ ਤੁਹਾਨੂੰ ਕਲੀਅਰ ਹੋਣੀਆਂ ਚਾਹੀਦੀਆਂ। ਮੈਥ ਡਿਪੈਂਡ ਕਰਦਾ, ਮੈਥ ਦੇ ਉੱਤੇ ਹੀ ਸਾਰਾ ਨਵੋਦਿਆ ਜਿਹੜਾ ਖੜਾ ਹੁੰਦਾ ਹੈਗਾ। ਬਾਕੀ ਦੇ ਕੁਐਸਚਨ ਆਨਸਰ ਜਿਹੜੇ ਤਕਰੀਬਨ ਬੱਚੇ ਕਰ ਜਾਂਦੇ ਆ, ਮੈਥ ਦੇ ਵਿੱਚੋਂ ਮਾਰ ਖਾ ਜਾਂਦੇ ਆ। ਸੋ ਉਹਨਾਂ ਦੇ ਲਈ ਵੀ ਬਹੁਤ ਜ਼ਰੂਰੀ ਆ। ਧੰਨਵਾਦ ਜੀ ਸਾਰਿਆਂ ਦਾ।